ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ। ਗੁਣ ਗਾਵੋ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਕਰ ਕਿਰਪਾ ਅਪਨੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਤਾ ਕੋ ਬਿਘਨ ਨ ਕੋਊ ਲਾਗੈ, ਜੋ ਸਤਿਗੁਰ ਆਪਣੈ ਰਾਖੇ। ਚਰਨ ਕਮਲ ਬਸੇ ਹਿਰਦਿ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ।
ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸ਼ਬਦ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰ ਵਾਲੇ ਸਤਸੰਗੀ ਜਨੋ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਸ ਸਮੇਂ ਨੂੰ ਸਫਲ ਬਣਾਉਣ ਦਾ ਮਾਲਕ ਨੇ ਸੁਭਾਗਾ ਅਵਸਰ ਸਾਨੂੰ ਬਖਸ਼ਿਆ ਹੈ। ਅੱਜ ਦਾ ਪਾਵਨ ਪਵਿੱਤਰ ਬਚਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੁਆਰਾ ਉਚਾਰਨ ਕੀਤਾ ਹੋਇਆ ਸੋਰਠ ਰਾਗ ਦੇ ਅੰਦਰ ਪਾਵਨ ਪਵਿੱਤਰ ਅੰਗ ਛੇ ਸੌ ਪੰਦਰਾਂ ਅਤੇ ਸੋਲਾਂ ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਦੇ ਰਾਹੀਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਸਿੱਖਿਆ ਦਿੱਤੀ ਹੈ ਕਿ ਜੇ ਕੁਛ ਪ੍ਰਾਪਤ ਕਰਨਾ ਹੈ ਤੇ ਸ਼ਰਨ ਵਿੱਚ ਆਉਣਾ ਪਏਗਾ, ਤੇ ਜਿਹੜਾ ਮਨੁੱਖ ਸ਼ਰਨ ਵਿੱਚ ਆ ਗਿਆ ਸਤਿਗੁਰੂ ਜੀ ਉਹਦੇ ਤੇ ਦਿਆਲ ਹੋ ਜਾਂਦੇ।
ਆਓ ਮਾਲਕ ਜੀ ਨੇ ਜੋ ਪਾਵਨ ਪਵਿੱਤਰ ਸਿੱਖਿਆ ਸਾਨੂੰ ਬਖਸ਼ੀ ਹੈ ਇਸ ਸ਼ਬਦ ਰਾਹੀਂ, ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਦ ਖਾਨ ਨੇ ਸਹੁੰ ਖਾਧੀ, ਭਰੀ ਸਭਾ ਦੇ ਵਿੱਚ ਕਹਿੰਦਾ ਕਿ ਮੈਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਿਉਂਦਾ ਜਾਂ ਮੁਰਦਾ ਲੈ ਕੇ ਆਵਾਂਗਾ। ਸਮੇਂ ਦਾ ਬਾਦਸ਼ਾਹ ਬੜਾ ਖੁਸ਼। ਗੱਲ ਆਪਾਂ ਸਮਝਣੀ ਹੈ ਸ਼ਰਨ ਦੀ। ਜਿਹੜੇ ਸ਼ਰਨ ਵਿੱਚ ਪੈ ਗਏ ਮਾਲਕ ਉਹਨਾਂ ਨੂੰ ਤਾਰ ਦਿੰਦਾ ਹੈ। ਤੁਰ ਪਿਆ ਹੈ ਫੌਜਾਂ ਲੈ ਕੇ, ਤੇ ਰਸਤੇ ਵਿੱਚ ਮਨ ਵਿੱਚ ਆਇਆ ਕਿ ਆਪਣੀ ਮੈਂ ਭੈਣ ਨੂੰ ਮਿਲ ਲਵਾਂ। ਤੇ ਇੱਧਰੋਂ ਜਿਹੜੀ ਭੈਣ ਇਹਦੀ ਹੈ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਰਨ ਵਿੱਚ ਹੈ, ਕਹਿ ਲਓ ਕਿ ਮਾਲਕ ਨੂੰ ਬਹੁਤ ਪਿਆਰ ਕਰਦੀ ਹੈ, ਸ਼ਰਧਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪ੍ਰਤੀ ਪੂਰਨ ਭਰੋਸਾ ਰੱਖਦੀ ਹੈ, ਸਿਮਰਨ ਕਰਦੀ ਹੈ। ਸੈਦ ਖਾਂ ਜਦੋਂ ਇੱਧਰ ਆਇਆ ਸਢੌਰੇ ਵੱਲ, ਭੈਣ ਨੂੰ ਮਿਲਿਆ, ਹਾਲ ਚਾਲ ਪੁੱਛਿਆ। ਭੈਣ ਕਹਿੰਦੀ, ਵੀਰੇ ਤੂੰ ਇੱਧਰ ਕਿੱਥੇ? ਤੇ ਅੱਗਿਓਂ ਸੈਦ ਖਾਂ ਕਹਿੰਦਾ, ਤੁਹਾਨੂੰ ਨਹੀਂ ਪਤਾ, ਬਾਦਸ਼ਾਹ ਔਰੰਗਜ਼ੇਬ ਨੇ ਮੈਨੂੰ ਜਿਹੜਾ ਹੈ ਨਾ ਇੱਕ ਕੰਮ ਦਿੱਤਾ, ਬਹੁਤ ਵੱਡੀ ਜ਼ਿੰਮੇਵਾਰੀ ਦੇ ਕੇ ਭੇਜਿਆ ਹੈ। ਭੈਣ ਕਹਿੰਦੀ, ਕਿਹੜੀ ਜ਼ਿੰਮੇਵਾਰੀ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕੈਦ ਕਰਨ ਦੀ।
ਜਦੋਂ ਇਹ ਸ਼ਬਦ ਸੁਣੇ ਨੇ ਇੱਕੇ ਦਮ ਸੈਦ ਖਾਂ ਦੀ ਭੈਣ ਕਹਿਣ ਲੱਗੀ, ਤੂੰ ਕੀ ਕਰਨ ਜਾ ਰਿਹਾ ਹੈ? ਕੁੱਲ ਕਾਇਨਾਤ ਜਿਹਦੀ ਸ਼ਰਨ ਲੈਣ ਵਾਸਤੇ ਤਰਲਾ ਲੈਂਦੀ ਹੈ, ਤੂੰ ਉਹਨੂੰ ਕੈਦ ਕਰਨ ਚੱਲਿਆ। ਮੇਰਾ ਤਜਰਬਾ ਇਹ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਵੈਰ ਨਾ ਲਵੇ, ਬੜੇ ਦਿਆਲੂ ਨੇ ਉਹ। ਕੈਦ ਕਰਨ ਦਾ ਸੁਪਨਾ ਤੇ ਭੁੱਲ ਜਾ ਵੀਰੇ, ਤੇ ਜੇ ਸ਼ਰਨ ਲੈ ਸਕਦਾ ਹੈ ਤੇ ਜ਼ਰੂਰ ਲਈਂ। ਉਹ ਅਗਲਾ ਹੰਕਾਰ ਦੇ ਵਿੱਚ ਹੈ ਕਿ ਮੇਰੇ ਵਰਗਾ ਕੋਈ ਸੂਰਮਾ ਹੀ ਨਹੀਂ। ਚਲੋ ਇਹ ਗੱਲਾਂ ਬਾਤਾਂ ਹੋਈਆਂ ਨੇ, ਪਰ ਕਿੱਥੇ ਮੰਨਦਾ ਅਗਲਾ, ਮੇਰੇ ਕੋਲ ਇੰਨੀਆਂ ਫੌਜਾਂ ਸਭ ਕੁਛ ਹੈ ਤੇ ਮੈਂ ਜੋ ਕਰਨਾ ਹੈ ਉਹ ਕਰਾਂਗਾ। ਇੱਧਰੋਂ ਜੁੜ ਕੇ ਭੈਣ ਨੇ ਅਰਦਾਸ ਕੀਤੀ, ਮੇਰਾ ਵੀਰ ਤੁਹਾਨੂੰ ਕੈਦ ਕਰਨ ਵਾਸਤੇ ਆ ਰਿਹਾ। ਹੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਂ ਤੇ ਤੁਹਾਡੀ ਸ਼ਰਨ ਤੱਕੀ ਹੈ ਤੇ ਤੁਹਾਡੇ ਅੱਗੇ ਅਰਦਾਸ ਬੇਨਤੀ ਇਹੋ ਹੀ ਹੈ, ਐਸੀ ਦਇਆ ਦ੍ਰਿਸ਼ਟੀ ਕਰਿਓ ਕਿ ਇਹ ਵੀ ਤੁਹਾਡੀ ਸ਼ਰਨ ਵਿੱਚ ਆ ਜਾਵੇ। ਇੱਦਾਂ ਹੀ ਹੋਇਆ। ਇਤਿਹਾਸ ਦੇ ਇਹ ਬੋਲ ਨੇ, ਜੰਗੇ ਮੈਦਾਨ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਮਣੇ ਆਏ, ਇਤਿਹਾਸ ਕਹਿੰਦਾ ਇਹਦੇ ਸ਼ਸਤਰ ਜਿਹੜਾ ਹੈ ਚੱਲ ਨਹੀਂ ਪਾਏ। ਮਾਲਕ ਨੇ ਅੱਖਾਂ ਵਿੱਚ ਅੱਖਾਂ ਪਾਈਆਂ। ਜਿਹੜਾ ਕੈਦ ਕਰਨ ਆਇਆ ਸੀ ਉਹ ਖੁਦ ਗੁਰੂ ਦੀ ਕੈਦ ਵਿੱਚ ਹੋ ਗਿਆ। ਜਿਹੜਾ ਕਹਿੰਦਾ ਸੀ ਮੈਂ ਆਪਣੀ ਸ਼ਰਨ ਵਿੱਚ ਲੈ ਲਵਾਂਗਾ, ਇਹਨਾਂ ਨੂੰ ਕੈਦ ਕਰ ਲਵਾਂਗਾ, ਇਹਨਾਂ ਨੂੰ ਮਾਰ ਦਿਆਂਗਾ, ਮਾਲਕ ਨੇ ਬਸ ਅੱਖਾਂ ਵਿੱਚ ਅੱਖਾਂ ਪਾ ਕੇ ਬਸ ਦਇਆ ਦ੍ਰਿਸ਼ਟੀ ਕੀਤੀ ਹੈ, ਉਹਦੇ ਸ਼ਸਤਰ ਵੀ ਛੁੱਟ ਗਏ। ਚਰਨਾਂ ਵਿੱਚ ਢਹਿ ਕੇ ਬੇਨਤੀ ਕਰਨ ਲੱਗਾ, ਮਾਲਕ ਤਰਸ ਕਰੋ, ਆਪਣੀ ਸ਼ਰਨ ਵਿੱਚ ਲੈ ਲਓ। ਬੜੀ ਬਰਕਤ ਹੈ ਜੀ। ਇਹੋ ਹੀ ਤਰਲਾ ਲਈਏ ਜਿਵੇਂ, ਕਿਉਂਕਿ ਮਾਲਕ ਦੀ ਸ਼ਰਨ ਜਿਹੜੀ ਹੈ ਐਵੇਂ ਨਹੀਂ ਪ੍ਰਾਪਤ ਹੁੰਦੀ।
ਇਹ ਬਚਨ ਹਰ ਵਾਰ ਜਿਹੜਾ ਹੈ ਦ੍ਰਿੜ ਕਰਵਾਇਆ ਜਾਂਦਾ ਹੈ, ਯਾਦ ਵੀ ਹੈ ਸਾਰਿਆਂ ਨੂੰ, ਤਾਂ ਜੋ ਮਨੁੱਖ ਦੇ ਅੰਦਰ ਇਹ ਪੂਰਨ ਤੌਰ ਤੇ ਭਰੋਸਾ ਬੱਝ ਸਕੇ ਕਿ ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀ। ਜੇ ਸ਼ਰਨ ਵਿੱਚ ਆ ਰਹੇ ਹਾਂ, ਸ਼ੁਕਰ ਕਰੀਏ, ਸ਼ੁਕਰ ਕਰੀਏ ਮਾਲਕ ਦਾ ਕਿ ਆਪਣੀ ਸ਼ਰਨ ਵਿੱਚ ਗੁਰੂ ਸਾਹਿਬ ਜੀ ਤੁਸੀਂ ਲੈ ਕੇ ਆ ਰਹੇ ਹੋ। ਅਸੀਂ ਨਹੀਂ ਆ ਸਕਦੇ, ਸਾਡੇ ਵਿੱਚ ਇੰਨੀ ਤਾਕਤ ਨਹੀਂ ਹੈਗੀ। ਬੜਾ ਗੁੰਝਲਦਾਰ ਸੰਸਾਰ ਹੈ, ਪੈਰ ਪੈਰ ਤੇ ਠੇਡਾ ਵੱਜਦਾ, ਮਨੁੱਖ ਜਿਹੜਾ ਹੈ ਡੋਲਦਾ ਵੀ ਹੈ, ਪਰ ਸਤਿਗੁਰੂ ਜੀ ਫਿਰ ਵੀ ਆਪਣੀ ਸ਼ਰਨ ਵਿੱਚ ਬਿਠਾ ਲੈਂਦੇ। ਲਾਭ ਕੀ ਹੈ ਜੀ? ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਪ੍ਰਭ ਕੀ ਸ਼ਰਨ ਸਗਲ ਭੈ ਲਾਥੇ। ਪਹਿਲੀ ਗੱਲ ਡਰ ਦੂਰ ਹੁੰਦੇ ਨੇ ਮਨੁੱਖ ਦੇ। ਸਭ ਤੋਂ ਵੱਡਾ ਡਰ ਮੌਤ ਦਾ, ਬਾਕੀ ਤੇ ਛੋਟੇ ਮੋਟੇ ਡਰ ਨੇ ਜਿਨ੍ਹਾਂ ਤੋਂ ਆਮ ਇਨਸਾਨ ਬਹੁਤ ਜ਼ਿਆਦਾ ਘਬਰਾਉਂਦਾ ਹੈ। ਤੇ ਮਾਲਕ ਕਹਿੰਦੇ ਕਿ ਪਹਿਲੀ ਗੱਲ ਡਰ ਦੂਰ ਹੁੰਦਾ ਹੈ, ਦੂਜੀ ਗੱਲ ਦੁੱਖ ਦੂਰ ਹੋ ਜਾਂਦੇ। ਕਿ ਸ਼ਰਨ ਆਉਣ ਦੀ ਕਹਿ ਲਓ ਕਿ ਇੱਕ ਬਰਕਤ ਹੈ ਕਿ ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਦੁੱਖ ਦੂਰ ਹੋ ਗਏ, ਡਰ ਲੱਥ ਗਿਆ, ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਆ ਗਿਆ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਜਿਨ੍ਹਾਂ ਨੇ ਪੂਰੇ ਗੁਰੂ ਦਾ ਧਿਆਨ ਧਰਿਆ, ਸਤਿਗੁਰੂ ਜੀ ਕਹਿੰਦੇ ਉਹਨਾਂ ਤੇ ਫਿਰ ਰੱਬ ਦਇਆ ਕਰਦਾ ਹੈ, ਦਿਆਲਤਾ ਆਪਣੀ ਬਖਸ਼ਦਾ ਹੈ। ਤੇ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਮਾਲਕ ਦੀ ਸ਼ਰਨ ਵਿੱਚ ਆ ਕੇ ਮਾਲਕ ਦਾ ਧਿਆਨ ਕਰੀਏ, ਦਿਆਲਤਾ ਤਾਂ ਮਿਲੇ। ਤੇ ਚੇਤੇ ਰੱਖਿਓ, ਇੱਕ ਸਮਾਂ ਉਹ ਵੀ ਸੀ ਕਿ ਭਾਈ ਨੰਦ ਲਾਲ ਸਮੇਂ ਦੀ ਹਕੂਮਤ ਦੇ ਕੋਲ ਰਹਿੰਦਾ ਹੁੰਦਾ ਸੀ ਆਗਰੇ, ਮੁਗਲਿਆ ਹਕੂਮਤ ਦੇ ਕੋਲ ਰਹਿੰਦਾ ਸੀ। ਪਰ ਜਦੋਂ ਉੱਥੋਂ ਖਤਰਾ ਹੋਇਆ ਤੇ ਕਿਸੇ ਨੇ ਕਿਹਾ, ਜੇ ਤੈਨੂੰ ਕੋਈ ਬਚਾ ਸਕਦਾ ਹੈ ਉਹ ਇੱਕੋ ਇੱਕ ਦਰ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਨਾਨਕ ਦਾ ਦਰ। ਜੇ ਚਾਹੁੰਦਾ ਹੈ ਕਿ ਹਾਂ ਤੂੰ ਬਖਸ਼ਿਆ ਜਾਵੇਂ, ਤੇਰੇ ਤੇ ਕੋਈ ਸੰਕਟ ਨਾ ਆਵੇ, ਤੇ ਜਾ ਇੱਥੋਂ ਅਨੰਦਪੁਰੀ ਦੇ ਵਿੱਚ ਜਾ ਕੇ, ਭਾਵ ਅਨੰਦਪੁਰ ਸਾਹਿਬ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਰਨ ਲੈ ਲੈ। ਤੇ ਅਗਲਾ ਆ ਗਿਆ, ਇੱਥੇ ਰਹਿ ਕੇ ਫਿਰ ਸ਼ਰਨ ਲਈ ਮਾਲਕ ਦੀ, ਤੇ ਸਤਿਗੁਰੂ ਜੀ ਨੂੰ ਕਿਹਾ ਕਿ ਸੇਵਾ ਬਖਸ਼ ਦਿਓ ਜੀ, ਸ਼ਰਨ ਵੀ ਦਿਓ ਤੇ ਸੇਵਾ ਵੀ ਦਿਓ। ਮਾਲਕ ਜੀ ਕਹਿੰਦੇ ਜੋ ਮਨ ਆਉਂਦਾ ਹੈ ਕਰ। ਗੁਰੂ ਕੇ ਲੰਗਰਾਂ ਵਿੱਚ ਸੇਵਾ ਕਰਨ ਲੱਗ ਪਿਆ ਅਗਲਾ। ਤੇ ਐਸੀ ਕਿਰਪਾ ਹੋਈ, ਉਹਨਾਂ ਦੀਆਂ ਲਿਖਤਾਂ ਅਸੀਂ ਅੱਜ ਵੀ ਪੜ੍ਹਦੇ। ਮਾਲਕ ਦੀ ਉਸਤਤ ਦੇ ਵਿੱਚ ਬੰਦਗੀ ਨਾਮਾ, ਜ਼ਿੰਦਗੀ ਨਾਮਾ, ਗੰਜ ਨਾਮਾ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਤੇ ਪੜ੍ਹਦੇ ਹਾਂ ਕੰਮ। ਮਾਲਕ ਨੇ ਇੰਨੀ ਕਿਰਪਾ ਕਰ ਦਿੱਤੀ ਕਿ ਜਦੋਂ ਸ਼ਰਨ ਵਿੱਚ ਆ ਗਏ ਨੇ ਭਾਈ ਨੰਦ ਲਾਲ, ਉਹਨਾਂ ਦਾ ਡਰ ਵੀ ਖਤਮ ਹੋ ਗਿਆ ਕਿ ਮੈਨੂੰ ਕੋਈ ਮਾਰ ਮਾਰ ਦੇਗਾ, ਇਹ ਡਰ ਸੀ ਖਤਮ ਹੋ ਗਿਆ, ਸਹਿਮ ਖਤਮ ਹੋ ਗਿਆ, ਅੰਦਰ ਤੋਂ ਹਰ ਇੱਕ ਸ਼ੈ ਜਿਹੜੀ ਡਰਾਉਂਦੀ ਸੀ ਉਹ ਖਤਮ ਹੋ ਗਈ, ਕਿਉਂਕਿ ਉਹਨਾਂ ਨੇ ਸਮਝਿਆ ਕਿ ਮੈਂ ਗੁਰੂ ਦੀ ਸ਼ਰਨ ਵਿੱਚ ਆ ਗਿਆ ਤੇ ਹੁਣ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਇਸ ਕਰਕੇ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਗੁਰੂ ਦਾ ਧਿਆਨ ਕਰੋ, ਇਹ ਰੱਬ ਦਇਆ ਕਰਦਾ ਹੈ। ਫਿਰ ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਰੱਬ ਜੀ ਤੁਸੀਂ ਮੇਰੇ ਮਾਲਕ ਹੋ। ਸਾਹਿਬ ਦਾ ਅਰਥ ਹੈ ਮਾਲਕ, ਤੁਸੀਂ ਮੈਨੂੰ ਦਾਤਾਂ ਦੇਣ ਵਾਲੇ ਹੋ, ਸਮੁੱਚੀ ਕਾਇਨਾਤ ਨੂੰ ਦਾਤਾਂ ਵੰਡਦੇ ਹੋ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਮੇਰੇ ਤੇ ਮਿਹਰ ਕਰੋ, ਦੀਨਾਂ ਤੇ ਦਇਆ ਕਰਨ ਵਾਲੇ ਰੱਬ ਜੀ। ਗੁਣ ਗਾਵੋਂ ਰੰਗ ਰਾਤਾ, ਤੁਹਾਡੇ ਗੁਣ ਮੈਂ ਗਾਉਂਦਾ ਰਵਾਂ ਤੇ ਗੁਣ ਗਾ ਕੇ ਤੁਹਾਡੇ ਵਿੱਚ ਹੀ ਰੰਗਿਆ ਰਵਾਂ, ਮੇਰਾ ਮਨ ਤੁਹਾਡੇ ਨਾਮ ਦੇ ਵਿੱਚ ਰੰਗਿਆ ਜਾਵੇ, ਇਹ ਦਿਆਲਤਾ ਮੇਰੇ ਤੇ ਕਰ ਦਿਓ। ਰਹਾਉ ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਗੁਰੂ ਨੇ ਨਾਮ ਰੂਪੀ ਖਜ਼ਾਨਾ ਜਦੋਂ ਦ੍ਰਿੜ ਕਰਵਾਇਆ, ਭਰੋਸਾ ਦਵਾਇਆ ਕਿ ਜਪਿਆ ਕਰ, ਬੜੀ ਬਰਕਤ ਹੈ। ਫਿਰ ਕੀ ਹੋਇਆ? ਚਿੰਤਾ ਸਗਲ ਬਿਨਾਸੀ, ਅੰਦਰ ਦੀ ਚਿੰਤਾ ਸਾਰੀ ਮੁੱਕ ਗਈ।
ਅੰਦਰੋਂ ਜਿਹੜਾ ਜੋ ਵੀ ਕਹਿ ਲੋ ਕਿ ਚਿੰਤਾਵਾਂ ਸਨ, ਫਿਕਰ ਸਨ, ਝੋਰੇ ਸਨ, ਮਾਲਕ ਨੇ ਨਾਮ ਦੀ ਦਾਤ ਬਖਸ਼ੀ, ਜਪਣਾ ਸ਼ੁਰੂ ਕੀਤਾ ਤੇ ਸਤਿਗੁਰੂ ਜੀ ਕਹਿੰਦੇ ਹਰ ਇੱਕ ਪ੍ਰਕਾਰ ਦੀ ਚਿੰਤਾ ਦੂਰ ਹੋ ਗਈ। ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸ਼ੀ। ਗੁਰੂ ਨੇ ਐਸੀ ਬਖਸ਼ਿਸ਼ ਕੀਤੀ ਕਿ ਰੱਬ ਤਰੁੱਟ ਪਿਆ ਤੇ ਰੱਬ ਨੇ ਆਪਣਾ ਬਣਾ ਲਿਆ ਤੇ ਹੁਣ ਮਨ ਹਿਰਦੇ ਚਿੱਤ ਵਿੱਚ ਰੱਬ ਵਸ ਗਿਆ, ਨਾਸ਼ ਰਹਿਤ ਪ੍ਰਮਾਤਮਾ ਅਬਿਨਾਸ਼ੀ। ਤਾ ਕੋ ਵਿਘਨ ਨ ਕੋ ਲਾਗੈ, ਜੋ ਸਤਿਗੁਰ ਆਪਣੇ ਰਾਖੇ। ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਮੁਸੀਬਤ, ਕੋਈ ਰੁਕਾਵਟ, ਕੋਈ ਵਿਘਨ ਨਹੀਂ ਲੱਗਦਾ, ਜਿਨ੍ਹਾਂ ਨੂੰ ਗੁਰੂ ਆਪ ਰੱਖਦਾ ਹੈ, ਜਿਨ੍ਹਾਂ ਦੀ ਰੱਖਿਆ ਗੁਰੂ ਪਰਮਾਤਮਾ ਆਪ ਕਰਦਾ ਹੈ। ਤੇ ਰੱਖਿਆ ਤੇ ਤਾਂ ਹੀ ਹੋਏਗੀ ਜਦੋਂ ਸ਼ਰਨ ਵਿੱਚ ਆਵਾਂਗੇ। ਇੱਦਾਂ ਤੇ ਕੁੱਲ ਜਹਾਨ ਤੁਰਿਆ ਫਿਰਦਾ, ਪਰ ਬਰਕਤ ਤੇ ਉਹਨਾਂ ਕੋਲ ਹੀ ਹੈ ਨਾ ਜਿਨ੍ਹਾਂ ਨੇ ਸ਼ਰਨ ਤੱਕੀ ਹੋਈ ਹੈ। ਕਿ ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸ਼ਰਣਾਏ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰੇ ਸਭੋ ਦੁੱਖ ਗਵਾਏ ਜੀਉ। ਮੈਂ ਆਸ ਰੱਖ ਕੇ ਤੁਹਾਡੇ ਚਰਨਾਂ ਵਿੱਚ ਆਇਆ ਕਿ ਮੇਰੇ ਦੁੱਖ ਤੁਸੀਂ ਗਵਾਓਗੇ, ਭਾਵ ਨਾਸ਼ ਕਰੋਗੇ। ਚਰਨ ਕਮਲ ਬਸੇ ਹਿਰਦੇ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਜਿਨ੍ਹਾਂ ਨੇ ਨਾਮ ਰੂਪੀ ਅੰਮ੍ਰਿਤ ਵਾਹਿਗੁਰੂ ਦਾ ਨਾਮ ਰਸ ਚੱਖਿਆ, ਤ੍ਰਿਪਤ ਹੋ ਗਏ, ਉਹਨਾਂ ਦੇ ਹਿਰਦੇ ਵਿੱਚ ਫਿਰ ਸੋਹਣੇ ਗੁਰੂ ਪਰਮਾਤਮਾ ਦੇ ਚਰਨ ਵਸਦੇ ਨੇ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਜਿਹੜਾ ਮਾਲਕ ਹਰ ਇੱਕ ਇੱਛਾ ਪੂਰੀ ਕਰਨ ਵਾਲਾ ਹੈ, ਤੇਰੇ ਮਨ ਦੀ ਇੱਛਾ ਵੀ ਪੂਰੀ ਕਰੇਗਾ ਜਾਂ ਕੀਤੀ ਹੋਏਗੀ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਸੇਵਕ ਬਣ ਕੇ ਉਹਦੀ ਸੇਵਾ ਕਰਿਆ ਕਰ। ਸੇਵਕ ਕੋ ਸੇਵਾ ਬਨਿਆਈ, ਹੁਕਮ ਬੂਝ ਪਰਮ ਪਦ ਪਾਈ। ਸੇਵਕ ਬਣ ਕੇ ਸੇਵਾ ਕਰ। ਜਿਸ ਪਰਮਾਤਮਾ ਨੇ ਕਿਰਪਾ ਕੀਤੀ, ਮਨ ਦੀ ਇੱਛਾ ਪੂਰੀ ਕੀਤੀ ਹੈ, ਜਾਂ ਜਦ ਮਨ ਦੀ ਇੱਛਾ ਪੂਰੀ ਕਰਦਾ ਹੈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਦਾਸ ਨਾਨਕ ਭਾਵ ਪੰਜਵੇਂ ਨਾਨਕ ਸਾਨੂੰ ਸਮਝਾ ਰਹੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਮੈਂ ਉਹਨਾਂ ਤੋਂ ਸਦਕੇ ਜਾਵਾਂ, ਬਲਿਹਾਰੇ ਜਾਵਾਂ ਜਿਹੜੇ ਵਾਹਿਗੁਰੂ ਦਾ ਨਾਮ ਜਪਦੇ ਨੇ, ਤੇ ਮੈਂ ਆਪਣੇ ਗੁਰੂ ਪਰਮਾਤਮਾ ਤੋਂ ਵੀ ਬਲਿਹਾਰੇ ਜਾਨਾ ਜਿਨੇ ਮੇਰੀ ਲਾਜ ਰੱਖੀ ਹੈ। ਪੈਜ ਦਾ ਅਰਥ ਹੁੰਦਾ ਹੈ ਇੱਜ਼ਤ, ਪੂਰਨ ਤੌਰ ਤੇ ਇੱਜ਼ਤ ਰੱਖੀ ਹੈ, ਰੱਖਦਾ ਹੈ। ਤੇ ਐਸੇ ਗੁਰੂ ਪਰਮਾਤਮਾ ਤੋਂ ਮੈਂ ਕਿਉਂ ਨਾ ਸਦਕੇ ਜਾਵਾਂ। ਇਸ ਕਰਕੇ ਅਰਦਾਸ ਕਰੀਏ ਮਾਲਕ ਦੇ ਚਰਨਾਂ ਵਿੱਚ, ਸਤਿਗੁਰੂ ਬਹੁਤ ਕੁਛ ਹੈ ਤੇਰੇ ਕੋਲ ਤੇ ਬਹੁਤ ਕੁਛ ਦਿੰਦਾ ਵੀ ਹੈ, ਕੋਈ ਕਮੀ ਨਹੀਂ, ਪਰ ਇੱਕੋ ਇੱਕ ਐਸੀ ਦਇਆ ਕਰਿਓ, ਕਿਰਪਾ ਕਰਿਓ ਕਿ ਤੁਹਾਡੀ ਸ਼ਰਨ ਹੀ ਸਾਡੇ ਚਿੱਤ ਵਿੱਚ ਰਵੇ, ਅਸੀਂ ਹੋਰ ਕਿਸੇ ਦੀ ਸ਼ਰਨ ਨਾ ਤੱਕੀਏ। ਬਾਰ ਪਰਾਇ ਬੈਸਣਾ ਸਾਈਂ ਮੁਝੈ ਨਾ ਦੇ, ਜੇ ਤੂੰ ਐਵੇਂ ਰੱਖਸੀ ਤੋ ਜੀਉ ਸ਼ਰੀਰੋ ਲੈ। ਗੁਰੂ ਕਿਰਪਾ ਕਰੇ, ਬਚਨ ਹਿਰਦਿਆਂ ਵਿੱਚ ਵਸਣ ਜੀ, ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।